ਹਰਮੰਦਰ ਸਾਹਿਬ ਤੇ ਪਵਿੱਤਰ ਸਰੋਵਰ ਦੀ ਹੋਈ ਬੇਅਦਬੀ ਬਾਰੇ ਕਿਸੇ ਸਿੰਘ ਨੇ ਦਮਦਮਾ ਸਾਹਿਬ ਜਾ ਕੇ ਬਾਬਾ ਦੀਪ ਸਿੰਘ ਜੀ ਨੂੰ ਦੱਸ ਦਿੱਤਾ। ਇਹ ਸੁਣਦਿਆਂ ਹੀ ਉਹਨਾਂ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ ਤੇ ਡੋਲੇ ਫੜਕਣ ਲੱਗ ਪਏ। 75 ਸਾਲਾਂ ਦੇ ਬਜ਼ੁਰਗ ਨੇ ਆਪਣੀ ਕਲਮ ਇੱਕ ਪਾਸੇ ਰੱਖ ਕੇ 18 ਸੇਰ ਦੇ ਖੰਡੇ ਨੂੰ ਹੱਥ ਵਿੱਚ ਫੜ ਲਿਆ। ਉਹਨਾਂ ਨੇ ਦੱਸਿਆ ਕਿ ਗੁਰੂ ਪਾਤਸ਼ਾਹ ਨੇ ਉਹਨਾਂ ਤੱਕ ਬੇਅਦਬੀ ਦਾ ਸੁਨੇਹਾ ਇਸੇ ਕਰਕੇ ਪਹੁੰਚਾਇਆ ਹੈ ਤਾਂ ਜੋ ਉਹ ਹੁਣ ਅੰਮ੍ਰਿਤਸਰ ਜਾ ਕੇ ਹਰਮੰਦਰ ਸਾਹਿਬ ਨੂੰ ਜ਼ਾਲਮਾਂ ਤੋਂ ਆਜ਼ਾਦ ਕਰਵਾਉਣ। ਬਾਬਾ ਦੀਪ ਸਿੰਘ ਜੀ ਨੂੰ ਭਾਈ ਜੋਗਾ ਸਿੰਘ ਦੀ ਯਾਦ ਆਈ, ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਦਾ ਸੁਨੇਹਾ ਮਿਲਦਿਆਂ ਹੀ ਆਪਣੀਆਂ ਲਾਵਾਂ ਵੀ ਪੂਰੀਆਂ ਨਹੀਂ ਲਈਆਂ ਸਨ। ਵਿੱਚੇ ਛੱਡ ਕੇ ਆਪਣੇ ਘੋੜੇ ਤੇ ਸਵਾਰ ਹੋ ਕੇ ਗੁਰੂ ਜੀ ਵੱਲ ਚਾਲੇ ਪਾ ਦਿੱਤੇ ਸਨ। ਹੁਣ ਤਾਂ ਸਾਡੇ ਸਰਬ ਉੱਚ ਪਵਿੱਤਰ ਅਸਥਾਨ ਸ਼੍ਰੀ ਹਰਮੰਦਰ ਸਾਹਿਬ ਦੀ ਬੇਅਦਬੀ ਹੋਈ ਹੈ, ਅਸੀਂ ਕਿਵੇਂ ਰੁਕ ਸਕਦੇ ਹਾਂ? ਬਾਬਾ ਦੀਪ ਸਿੰਘ ਜੀ ਦੇ ਆਦੇਸ਼ ਤੇ ਨਗਾਰਾ ਵਜਾਇਆ ਗਿਆ। ਨਗਾਰੇ ਦੀ ਆਵਾਜ਼ ਸੁਣ ਕੇ ਜਦੋਂ ਸਿੰਘ ਇਕੱਠੇ ਹੋ ਗਏ ਤਾਂ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਨੂੰ ਸਰੋਵਰ ਦੇ ਪੂਰੇ ਜਾਣ ਤੇ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦੇਣ ਵਾਲੀ ਰੂਹ ਕੰਬਾਊ ਖਬਰ ਸੁਣਾਈ। ਉਹਨਾਂ ਨੇ ਕਿਹਾ ਕਿ ਜਿਸ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਰੱਖੀ ਹੋਵੇ, ਪੰਜਵੇਂ ਪਾਤਸ਼ਾਹ ਆਪ ਜਿਸ ਹਰਮੰਦਰ ਦੀਆਂ ਇੱਟਾਂ ਲੁਆਉਂਦੇ ਰਹੇ ਹੋਣ, ਜਿੱਥੇ ਬਾਬਾ ਬੁੱਢਾ ਜੀ ਆਪ ਸਿਰ ਤੇ ਟੋਕਰੀ ਰੱਖ ਕੇ ਢੋਂਦੇ ਰਹੇ ਹੋਣ, ਜਿਸ ਪਵਿੱਤਰ ਸਰੋਵਰ ਦਾ ਟੱਕ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਕਰ ਕਮਲਾਂ ਨਾਲ ਲਗਾਇਆ ਹੋਵੇ, ਉਸ ਪਾਵਨ ਪਵਿੱਤਰ ਹਰਮੰਦਰ ਸਾਹਿਬ ਤੇ ਸਰੋਵਰ ਦੇ ਜ਼ਾਲਮਾਂ ਨੇ ਬੇਅਦਬੀ ਕੀਤੀ ਹੈ। ਜ਼ਾਲਮਾਂ ਤੋਂ ਬਦਲਾ ਲੈਣ ਤੇ ਹਰਮੰਦਰ ਸਾਹਿਬ ਨੂੰ ਉਹਨਾਂ ਦੇ ਚੁੰਗਲ ਵਿੱਚੋਂ ਆਜ਼ਾਦ ਕਰਵਾਉਣ ਲਈ ਅਸੀਂ ਹਰਮੰਦਰ ਸਾਹਿਬ ਅੰਮ੍ਰਿਤਸਰ ਵੱਲ ਚਾਲੇ ਪਾਉਣੇ ਹਨ। ਜਿਹੜੇ ਵੀ ਸਿੰਘ ਸਾਡੇ ਨਾਲ ਜਾਣਾ ਚਾਹੁੰਦੇ ਹਨ, ਉਹ ਆਪਣੀ ਜਾਨ ਤਲੀ ਤੇ ਰੱਖ ਕੇ ਜਾਣ ਲਈ ਤਿਆਰ ਹੋ ਜਾਣ ਤੇ ਇਸ ਬਾਰੇ ਆਪਣੇ ਘਰਦਿਆਂ ਨੂੰ ਦੱਸ ਦੇਣ। ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਆਪਣੇ ਭਤੀਜੇ ਭਾਈ ਸੱਦਾ ਸਿੰਘ ਨੂੰ ਸੌਂਪੀ। ਆਪਣੇ ਹੱਥ ਵਿੱਚ 18 ਸੇਰ ਦਾ ਖੰਡਾ ਫੜ ਲਿਆ ਤੇ ਲਾੜੀ ਮੌਤ ਨੂੰ ਵਿਆਹੁਣ ਲਈ ਤਿਆਰ ਹੋ ਗਈ। ਆਪ ਜੀ ਨੇ ਅੰਮ੍ਰਿਤਸਰ ਵੱਲ ਚਾਲੇ ਪਾਉਣ ਤੋਂ ਪਹਿਲਾਂ ਗਲ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ। ਸੋਹਣ ਸਿੰਘ ਸੀਤਲ ਨੇ ਕਾਵਿ ਰੂਪ ਵਿੱਚ ਇਸ ਬਾਰੇ ਬੜਾ ਸੁੰਦਰ ਬਿਆਨ ਕੀਤਾ ਹੈ।
ਸਣੇ ਮਿਸਲ ਸ਼ਹੀਦਾਂ ਦੀ ਦੀਪ ਸਿੰਘ ਜੀ, ਬੈਠੇ ਦਮਦਮਾ ਸੀ ਡੇਰਾ ਲਾ ਭਾਈ। ਅੰਮ੍ਰਿਤਸਰ ਜੋ ਵਰਤਦਾ ਕਹਿਰ ਹੈ ਸੀ, ਸੂਹੇ ਦੱਸਿਆ ਉਹਨਾਂ ਨੂੰ ਜਾ ਭਾਈ। ਭਾਰੀ ਫੌਜ ਜਹਾਨ ਖਾਨ ਨਾਲ ਲੈ ਕੇ ਰਿਹਾ ਗੁਰਾਂ ਦਾ ਤਾਲ ਪੁਰਵਾ ਭਾਈ। ਜਿਹਦੇ ਨਾਤੀਆਂ ਮਨਾਂ ਦੀ ਮੈਲ ਲਹਿੰਦੀ, ਉਹਦਾ ਰਿਹਾ ਨਿਸ਼ਾਨ ਮਿਟਾ ਭਾਈ। ਮਰਨ ਮੁਣਸਾ ਸੂਰਿਆ ਰਣ ਅੰਦਰ ਲੜ ਕੇ, ਉੱਠੋ ਸ਼ੇਰੋ ਗੱਜੀਏ ਦੁਸ਼ਮਣ ਸਿਰ ਚੜ੍ਹ ਕੇ। ਕੋਈ ਨਾ ਅੱਜ ਤੱਕ ਜਿੱਤਿਆ ਸਿੰਘਾਂ ਨਾਲ ਅੜ ਕੇ, ਛੱਡਾਂਗਾ ਮੈਂ ਪਾਜੀਆਂ ਪੈਰਾਂ ਵਿੱਚ ਚੜ੍ਹਾ ਕੇ। ਦਮਦਮਾ ਸਾਹਿਬ ਤੋਂ ਚਾਲੇ ਪਾਉਣ ਵੇਲੇ ਨਗਾਰਿਆਂ ਤੋਂ ਚੋਟ ਲਗਾਈ ਗਈ, ਨਰਸਿੰਗੇ ਵਜਾਏ ਗਏ ਤੇ ਗੋਲੇ ਚਲਾਏ ਗਏ। ਹੋਰ ਕਈ ਪ੍ਰਕਾਰ ਦੇ ਸ਼ਗਨ ਕਰਕੇ ਸ਼ਹੀਦਾਂ ਦੀ ਜੰਝ ਦਮਦਮਾ ਸਾਹਿਬ ਤੋਂ ਰਵਾਨਾ ਹੋਈ। ਰਸਤੇ ਵਿੱਚ ਸਿੰਘਾਂ ਨੂੰ ਜਿਵੇਂ ਜਿਵੇਂ ਇਸ ਬਾਰੇ ਪਤਾ ਲੱਗਦਾ ਗਿਆ, ਉਹ ਇਸ ਜੰਝ ਨਾਲ ਮਿਲਦੇ ਗਏ। ਇਹ ਸ਼ਹੀਦਾਂ ਦੀ ਜੰਝ ਲਾੜੀ ਮੌਤ ਨੂੰ ਵਿਆਹੁਣ ਲਈ ਬੜੀ ਉਤਸ਼ਾਹ ਜੋਸ਼ ਨਾਲ ਜਾ ਰਹੀ ਸੀ। ਆਪਣੀ ਮੰਜ਼ਲ ਵੱਲ ਵਧਦੀ ਇਹ ਜੰਗ ਅਖੀਰ ਤਰਨ ਤਾਰਨ ਪਹੁੰਚ ਗਈ ਤੇ ਉੱਥੇ ਸਰੋਵਰ ਵਿੱਚ ਇਸ਼ਨਾਨ ਕੀਤੇ ਤੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਦਿਆਂ ਉੱਥੇ ਨਤਮਸਤਕ ਹੋਏ। ਦੂਜੇ ਪਾਸੇ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਤੈਮੂਰ ਸ਼ਾਹ ਨੂੰ ਇਸ ਗੱਲ ਦੀ ਪੱਕੀ ਉਮੀਦ ਸੀ ਕਿ ਸਿੰਘ ਦੀਵਾਲੀ ਮੌਕੇ ਜ਼ਰੂਰ ਅੰਮ੍ਰਿਤਸਰ ਪਹੁੰਚਣਗੇ। ਇਸ ਲਈ ਉਸਨੇ ਵੀ ਆਪਣੇ ਵੱਲੋਂ ਪੂਰੀ ਤਿਆਰੀ ਕੀਤੀ ਹੋਈ ਸੀ। ਜਦੋਂ ਕਿਸੇ ਸੂਹੀਏ ਨੇ ਤੈਮੂਰ ਸ਼ਾਹ ਨੂੰ ਇਹ ਖਬਰ ਦਿੱਤੀ ਕਿ ਸਿੰਘ ਵੱਡੀ ਗਿਣਤੀ ਵਿੱਚ ਤਰਨ ਤਾਰਨ ਸਾਹਿਬ ਵਿੱਚ ਇਕੱਠੇ ਹੋ ਚੁੱਕੇ ਹਨ ਤੇ ਲਾੜੀ ਮੌਤ ਨੂੰ ਵਿਆਹੁਣ ਲਈ ਤਿਆਰ ਬਰ ਤਿਆਰ ਹਨ, ਤਾਂ ਤੈਮੂਰ ਸ਼ਾਹ ਤੇ ਜਹਾਨ ਖਾਨ ਨੇ ਹੋਰ ਸੈਨਾ ਇਕੱਠੀ ਕਰ ਲਈ ਤੇ ਸਿੰਘਾਂ ਨਾਲ ਜੰਗ ਕਰਨ ਲਈ ਤਿਆਰ ਹੋ ਗਏ। ਜਿੱਥੇ ਸਿੰਘਾਂ ਦੀ ਗਿਣਤੀ 10,000 ਦੇ ਲਗਭਗ ਸੀ, ਉੱਥੇ ਤੈਮੂਰ ਸ਼ਾਹ ਦੀ ਫੌਜ ਦੀ ਗਿਣਤੀ 30,000 ਤੋਂ ਵੀ ਉੱਪਰ ਸੀ। ਤਰਨ ਤਾਰਨ ਤੋਂ ਅਗਲੇ ਸਫ਼ਰ ਤੇ ਜਾਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੇ ਪਰਖ ਕਰਨ ਲਈ ਉਹ ਸਾਰੇ ਲਾੜੀ ਮੌਤ ਨੂੰ ਵਿਆਹੁਣ ਲਈ ਤਿਆਰ ਵੀ ਹਨ ਜਾਂ ਨਹੀਂ, ਆਪਣੇ ਖੰਡੇ ਨਾਲ ਜ਼ਮੀਨ ਉੱਤੇ ਇੱਕ ਲੀਕ ਖਿੱਚੀ ਤੇ ਗਰਜ ਕੇ ਬੋਲੇ, "ਇਸ ਲਕੀਰ ਨੂੰ ਉਹੀ ਸਿੰਘ ਪਾਰ ਕਰੇ ਜਿਹੜਾ ਸ਼ਹੀਦੀ ਦੇਣ ਲਈ ਤਿਆਰ ਹੋਵੇ। ਜਿਸ ਨੂੰ ਆਪਣੇ ਘਰ-ਬਾਰ ਤੇ ਪਰਿਵਾਰ ਨਾਲ ਮੋਹ ਹੈ, ਉਹ ਇਹ ਲਕੀਰ ਨਾ ਟੱਪੇ ਤੇ ਇੱਥੋਂ ਹੀ ਆਪਣੇ ਘਰ ਚਲਾ ਜਾਵੇ।" ਬਾਬਾ ਜੀ ਦੇ ਦੇਖਦਿਆਂ ਹੀ ਸਾਰੇ ਸਿੰਘ ਉਹ ਲਕੀਰ ਪਾਰ ਕਰ ਗਏ। ਇੱਕ ਵੀ ਸਿੰਘ ਪਿੱਛੇ ਨਾ ਰਿਹਾ। ਸਾਰੇ ਸਿੰਘ ਆਪਣੇ ਪਿਆਰੇ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਤੇ ਸ਼ਹੀਦੀਆਂ ਪਾਉਣ ਲਈ ਤਿਆਰ ਸਨ।
ਉਹਨਾਂ ਅੰਦਰ ਠਾਠਾਂ ਮਾਰਦਾ ਜੋਸ਼ ਸੀ। ਉਹਨਾਂ ਦੇ ਡੋਲੇ ਫੜਕ ਰਹੇ ਸਨ ਤੇ ਅੱਖਾਂ ਵਿੱਚ ਖੂਨ ਉਤਰਿਆ ਹੋਇਆ ਸੀ। ਉਹ ਤਾਂ ਆਰ-ਪਾਰ ਦੀ ਲੜਾਈ ਕਰਨ ਤੇ ਲਾੜੀ ਮੌਤ ਨੂੰ ਵਿਆਹੁਣ ਇੱਥੇ ਆਏ ਸਨ। ਲੀਕ ਮਾਰ ਕੇ ਦੀਪ ਸਿੰਘ ਖੰਡਾ ਲਿਸ਼ਕਾਵੇ, ਬੋਲੇ ਅੱਗੇ ਲੀਕ ਤੋਂ ਉਹ ਸੂਰਾ ਜਾਵੇ। ਜਿਸ ਨੂੰ ਮੌਤ ਕਬੂਲ ਹੈ, ਦਿਲ ਨਹੀਂ ਡੁਲਾਵੇ, ਪੁਰਜਾ ਪੁਰਜਾ ਕੱਟ ਮਰੇ, ਨਹੀਂ ਕੰਡ ਵਿਖਾਵੇ। ਮਾਰੇ ਤੇਗਾਂ ਸਿੱਧੀਆਂ, ਸਿੱਧੇ ਮੂੰਹ ਖਾਵੇ, ਹੋਲੀ ਖੇਡੇ ਖੂਨ ਦੀ, ਸੀਤਲ ਰੰਗ ਲਾਵੇ। ਬਾਬਾ ਦੀਪ ਸਿੰਘ ਜੀ ਨੇ ਫਤਿਹ ਪ੍ਰਾਪਤ ਕਰਨ ਤੇ ਲਾੜੀ ਮੌਤ ਨੂੰ ਵਿਆਹੁਣ ਦੀ ਅਰਦਾਸ ਕੀਤੀ। ਇਹ ਅਰਦਾਸ ਵੀ ਕੀਤੀ ਕਿ ਉਹ ਉਦੋਂ ਤੱਕ ਸ਼ਹੀਦ ਨਾ ਹੋਣ, ਜਦੋਂ ਤੱਕ ਉਹ ਹਰਮੰਦਰ ਸਾਹਿਬ ਦੁਸ਼ਮਣਾਂ ਕੋਲੋਂ ਆਜ਼ਾਦ ਨਾ ਕਰਵਾ ਲੈਣ। ਬਾਬਾ ਦੀਪ ਸਿੰਘ ਜੀ ਨੂੰ ਆਪਣੀ ਪੂਰੀ ਅਰਦਾਸ ਹੋਣ ਤੇ ਅਟਲ ਵਿਸ਼ਵਾਸ ਸੀ। ਪ੍ਰੇਮ, ਸ਼ਰਧਾ ਤੇ ਦ੍ਰਿੜ ਵਿਸ਼ਵਾਸ ਨਾਲ ਕੀਤੀ ਗਈ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਹਜ਼ਰਤ ਯਿਸੂ ਮਸੀਹ ਨੇ ਬਹੁਤ ਸੁੰਦਰ ਲਿਖਿਆ ਹੈ, ਮੈਂ ਠੀਕ ਆਖਦਾ ਹਾਂ, ਜੇ ਇਸ ਪਹਾੜ ਨੂੰ ਆਖੋ ਕਿ ਇੱਥੋਂ ਹਟ ਜਾਵੇ ਤੇ ਸਮੁੰਦਰ ਵਿੱਚ ਜਾ ਡਿੱਗੇ, ਅਤੇ ਆਪਣੇ ਦਿਲ ਵਿੱਚ ਸ਼ੱਕ ਨਾ ਕਰੇ, ਸਗੋਂ ਯਕੀਨ ਰੱਖੋ ਕਿ ਜੋ ਉਸਨੇ ਆਖਿਆ ਹੈ ਹੋ ਕੇ ਰਹਿਣਾ ਹੈ, ਤਾਂ ਜੋ ਉਹ ਆਖਦਾ ਹੈ ਉਸੇ ਤਰ੍ਹਾਂ ਹੋ ਕੇ ਰਹੇਗਾ। ਇਸ ਵਾਸਤੇ ਮੈਂ ਤੁਹਾਨੂੰ ਆਖਦਾ ਹਾਂ ਕਿ ਜੋ ਚੀਜ਼ਾਂ ਅਰਦਾਸ ਵੇਲੇ ਮੰਗੋ, ਯਕੀਨ ਜਾਣੋ ਤੁਹਾਨੂੰ ਮਿਲ ਰਹੀਆਂ ਹਨ, ਤਾਂ ਹੀ ਉਹ ਚੀਜ਼ਾਂ ਤੁਹਾਨੂੰ ਮਿਲ ਕੇ ਰਹਿਣਗੀਆਂ। ਕਿਸੇ ਸ਼ਾਇਰ ਨੇ ਅਰਦਾਸ ਬਾਰੇ ਇੰਜ ਲਿਖਿਆ ਹੈ, जो बात दवा से ना हो पाए, जो बात दवा से ना हो पाए, वो बात दुआ से होती है। ਭਾਈ ਤਾਰੂ ਸਿੰਘ ਨੇ ਵੀ ਵਾਹਿਗੁਰੂ ਨੂੰ ਹਾਜ਼ਰ ਸਮਝ ਕੇ ਇਹ ਪ੍ਰਣ ਕੀਤਾ ਸੀ ਕਿ ਉਹ ਆਪਣੇ ਸਰੀਰ ਦੀ ਆਖਰੀ ਸਵਾਸ ਉਦੋਂ ਤੱਕ ਤਿਆਗਣਗੇ, ਜਦੋਂ ਜ਼ਕਰੀਆ ਖਾਨ ਇਸ ਜਹਾਨ ਤੋਂ ਕੂਚ ਕਰ ਜਾਵੇਗਾ। ਇਸੇ ਤਰ੍ਹਾਂ ਹੀ ਹੋਇਆ ਸੀ ਕਿ ਪਹਿਲਾਂ ਜ਼ਕਰੀਆ ਖਾਨ ਨੇ ਇਸ ਸੰਸਾਰ ਨੂੰ ਅਲਵਿਦਾ ਕਿਹਾ, ਉਸ ਤੋਂ ਬਾਅਦ ਭਾਈ ਤਾਰੂ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਦੀਪ ਸਿੰਘ ਜੀ ਨੇ ਅਰਦਾਸ ਕਰਦਿਆਂ ਕਿਹਾ, ਸੱਚੇ ਪਾਤਸ਼ਾਹ, ਜਦੋਂ ਤੱਕ ਹਰਮੰਦਰ ਸਾਹਿਬ ਨੂੰ ਜ਼ਾਲਮਾਂ ਤੋਂ ਆਜ਼ਾਦ ਨਹੀਂ ਕਰਵਾ ਲੈਂਦਾ, ਉਦੋਂ ਤੱਕ ਜਿਉਂਦਾ ਰਹਾਂਗਾ। ਸ਼ਹੀਦੀ ਗਾਨਾ ਬੰਨ੍ਹ ਕੇ ਲਾੜੀ ਮੌਤ ਨੂੰ ਵਿਆਹੁਣ ਲਈ ਚੱਲਿਆ ਹਾਂ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਭੇਟ ਕਰਕੇ ਸ਼ਹੀਦੀ ਪ੍ਰਾਪਤ ਕਰਾਂਗਾ। ਬਾਬਾ ਦੀਪ ਸਿੰਘ ਜੀ ਨੇ ਪਹਿਲੇ ਐਸੇ ਮਹਾਨ ਯੋਧੇ ਹੋਏ ਹਨ, ਜਿਨ੍ਹਾਂ ਦੇ ਕਾਰਜ ਸਿੱਧੀ ਤੱਕ ਜਿਉਂਦੇ ਰਹਿਣ ਦਾ ਪ੍ਰਣ ਕੀਤਾ ਸੀ।
10,000 ਦੇ ਲਗਭਗ ਸਿੰਘ ਸ਼ਹੀਦੀ ਜਾਮਾ ਪੀਣ ਲਈ ਤਿਆਰ ਬਰ ਤਿਆਰ ਸਨ। ਉਹਨਾਂ ਨੇ ਆਪਣੇ ਸ਼ਸਤਰ ਸੰਭਾਲੇ ਤੇ ਘੋੜਿਆਂ ਤੇ ਸਵਾਰ ਹੋ ਗਏ। ਦੂਜੇ ਪਾਸੇ ਜਹਾਨ ਖਾਨ ਨੇ ਵੀ ਪੂਰੀ ਤਿਆਰੀ ਕੀਤੀ ਹੋਈ ਸੀ। 10,000 ਫੌਜ ਉਸ ਦੀ ਆਪਣੀ ਸੀ ਤੇ 30,000 ਮੁਸਲਮਾਨ ਉਸਨੇ ਜਹਾਦ ਦੇ ਨਾਮ ਤੇ ਹੋਰ ਇਕੱਠੇ ਕਰ ਲਏ ਸਨ। ਇਸ ਤਰ੍ਹਾਂ ਉਸ ਕੋਲ ਸਿੰਘਾਂ ਨਾਲੋਂ ਚੌਗੁਣੀ ਫੌਜ ਸੀ। ਸੈਨਾਪਤੀ ਜਹਾਨ ਖਾਨ, ਹਾਜੀ ਅਤੇ ਖਾਂ, ਤਹਿਮਾਸ ਖਾਂ, ਸੈਯਦ ਸਾਬਰ ਅਲੀ, ਅਮੀਰ ਜਾਨ ਖਾਨ, ਜ਼ਬਰਦਸਤ ਖਾਂ, ਰੁਸਤਮਨ ਖਾਂ, ਪੀਰ ਨਿਉਮਤਲਾ ਖਾਂ, ਯਾਕੂਬ ਖਾਂ, ਅਯੂਬ ਖਾਂ, ਦੀਨ ਬੇਗ ਤੇ ਸ਼ਾਹ ਜਮਾ ਖਾਂ ਆਦਿ ਅਫਸਰ ਵੀ ਇਸ ਜੰਗ ਵਿੱਚ ਸ਼ਾਮਲ ਸਨ। ਅੰਮ੍ਰਿਤਸਰ ਤੋਂ 6 ਮੀਲ ਅੱਗੇ ਗੋਲੜਵਲ ਪਿੰਡ ਕੋਲ ਜਹਾਨ ਖਾਂ ਮੋਰਚਾ ਲਾਈ ਬੈਠਾ ਸੀ। ਉਹ ਬੜੀ ਬੇਸਬਰੀ ਨਾਲ ਸਿੰਘਾਂ ਦੀ ਉਡੀਕ ਕਰ ਰਿਹਾ ਸੀ। ਇਹ ਯੁੱਧ 11 ਨਵੰਬਰ 1757 ਈਸਵੀ ਵਾਲੇ ਦਿਨ ਹੋਇਆ। ਸਿੰਘਾਂ ਨੇ ਪਹਿਲੇ ਹੱਲੇ ਨੇ ਹੀ ਦੁਸ਼ਮਣ ਵਿੱਚ ਹਲਚਲ ਮਚਾ ਦਿੱਤੀ ਸੀ। ਜੰਗ ਦੇ ਮੈਦਾਨ ਵਿੱਚ ਤਲਵਾਰਾਂ ਲਿਸ਼ਕ ਰਹੀਆਂ ਸਨ। ਨੇਜੇ, ਕੁਹਾੜੇ, ਚੱਕਰ, ਬੰਦੂਕਾਂ ਤੇ ਹੋਰ ਸ਼ਸਤਰ ਚੱਲ ਰਹੇ ਸਨ। ਸਵਾਰਾਂ ਤੋਂ ਬਿਨਾਂ ਜ਼ਖਮੀ ਹੋਏ ਘੋੜੇ ਇੱਧਰ ਉੱਧਰ ਡਿੱਗ ਰਹੇ ਸਨ। ਪੱਟੀ ਦੇ ਹਾਕਮ ਕਾਸਮ ਖਾਂ ਨੂੰ ਆਪਣੀ ਯੁੱਧ ਵਿੱਦਿਆ ਤੇ ਤਾਕਤ ਉੱਤੇ ਬੜਾ ਮਾਣ ਸੀ। ਉਹ ਵੀ ਲੜਨ ਲਈ ਜਦੋਂ ਅੱਗੇ ਵਧਿਆ ਤਾਂ ਇੱਕ ਸਿੰਘ ਦੇ ਹੱਥੋਂ ਮਾਰਿਆ ਗਿਆ। ਜਿਸ ਥਾਂ ਤੇ ਕਾਸਮ ਖਾਂ ਮਾਰਿਆ ਗਿਆ, ਉੱਥੇ ਲੋਥਾਂ ਦੇ ਢੇਰ ਲੱਗੇ ਹੋਏ ਸਨ। ਬਾਬਾ ਨੋਦ ਸਿੰਘ ਵੀ ਬਹਾਦਰਾਂ ਵਾਂਗ ਲੜੇ ਤੇ ਕਈ ਅਫਗਾਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹੀਦ ਹੋ ਗਏ। ਬਾਬਾ ਨੋਦ ਸਿੰਘ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਸਿੰਘ ਹੋਰ ਜੋਸ਼ ਨਾਲ ਭਰ ਗਏ ਤੇ ਲੱਗੇ ਅਫਗਾਨਾਂ ਦੇ ਆਹੂ ਲਾਹੁਣ। ਯਾਕੂਬ ਖਾਂ ਬਾਬਾ ਦੀਪ ਸਿੰਘ ਜੀ ਨੂੰ ਲਲਕਾਰਦਾ ਹੋਇਆ ਅੱਗੇ ਵਧਿਆ। ਦੋਹਾਂ ਯੋਧਿਆਂ ਵਿੱਚ ਲੜਾਈ ਸ਼ੁਰੂ ਹੋ ਗਈ। ਯਾਕੂਬ ਖਾਂ ਨੇ ਬਾਬਾ ਦੀਪ ਸਿੰਘ ਉੱਤੇ ਕਈ ਵਾਰ ਕੀਤੇ, ਜੋ ਉਹਨੇ ਆਪਣੀ ਢਾਲ ਨਾਲ ਰੋਕ ਲਏ। ਫੇਰ ਰੋਹ ਵਿੱਚ ਆ ਕੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਖੰਡਾ ਪੂਰੇ ਜ਼ੋਰ ਨਾਲ ਯਾਕੂਬ ਖਾਂ ਦੇ ਸਿਰ ਤੇ ਮਾਰਿਆ ਤੇ ਉਹ ਅੱਲਾ ਨੂੰ ਪਿਆਰਾ ਹੋ ਗਿਆ। ਯਾਕੂਬ ਖਾਂ ਦੀ ਮੌਤ ਤੋਂ ਬਾਅਦ ਸਿੰਘਾਂ ਦੇ ਹੌਸਲੇ ਬੁਲੰਦ ਹੋ ਗਏ ਤੇ ਉਹ ਅੰਮ੍ਰਿਤਸਰ ਵੱਲ ਵਧਣ ਲੱਗੇ। ਅਫਗਾਨ ਫੌਜ ਪਿੱਛੇ ਹਟਣ ਲੱਗ ਪਈ। ਆਪਣੇ ਫੌਜ ਭੱਜਦਿਆਂ ਦੇਖ ਕੇ ਜਹਾਨ ਖਾਂ ਘਬਰਾ ਗਿਆ ਤੇ ਉੱਚੀ ਆਵਾਜ਼ ਵਿੱਚ ਉਹਨਾਂ ਨੂੰ ਵਾਪਿਸ ਆ ਕੇ ਸਿੰਘਾਂ ਨਾਲ ਜੰਗ ਕਰਨ ਲਈ ਆਦੇਸ਼ ਦੇਣ ਲੱਗਾ। ਉਸਨੇ ਤਾਂ ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਕਾਫਰਾਂ ਤੋਂ ਡਰ ਕੇ ਭੱਜੋਗੇ ਤਾਂ ਦੋਜ਼ਖ ਦੀ ਅੱਗ ਵਿੱਚ ਸੜੋਗੇ। ਬਾਦਸ਼ਾਹ ਤੁਹਾਨੂੰ ਸਾਰਿਆਂ ਨੂੰ ਮਰਵਾ ਦੇਵੇਗਾ। ਕਾਫਰਾਂ ਦੀ ਗਿਣਤੀ ਥੋੜ੍ਹੀ ਹੈ, ਤੁਸੀਂ ਹੌਸਲਾ ਰੱਖੋ ਤੇ ਵਾਪਿਸ ਆ ਜਾਓ।
ਅਚਾਨਕ ਹਾਜੀ ਅਤਾਈ ਖਾਂ ਤਾਜ਼ਾ ਦਮ ਫੌਜ ਲੈ ਕੇ ਉੱਥੇ ਪਹੁੰਚ ਗਿਆ। ਹੋਰ ਫੌਜ ਆਉਂਦਿਆਂ ਨੂੰ ਦੇਖ ਕੇ ਭੱਜੇ ਜਾਂਦੇ ਅਫਗਾਨ ਵੀ ਵਾਪਿਸ ਆ ਗਏ। ਇੱਕ ਸੂਰਬੀਰ ਪਠਾਨ ਅਮਾਨ ਖਾਨ, ਜਿਸ ਦੀ ਉਮਰ ਲਗਭਗ 35 ਸਾਲ ਦੇ ਲਗਭਗ ਸੀ ਤੇ ਕਾਫੀ ਲੰਮਾ ਤੇ ਤਾਕਤਵਰ ਸੀ, ਸ਼ੇਰ ਵਾਂਗ ਗਰਜਦਾ ਅੱਗੇ ਵਧਿਆ ਤੇ ਬਾਬਾ ਜੀ ਨੂੰ ਆਪਣੇ ਨਾਲ ਯੁੱਧ ਕਰਨ ਲਈ ਲਲਕਾਰਨ ਲੱਗਾ। ਉਸ ਦੀ ਲਲਕਾਰ ਸੁਣ ਕੇ ਬਾਬਾ ਦੀਪ ਸਿੰਘ ਜੀ ਦੇ ਬੁੱਲ੍ਹਾਂ ਤੇ ਮੁਸਕਰਾਹਟ ਆਈ, ਪਰ ਉਹ ਮੂੰਹੋਂ ਕੁਝ ਨਾ ਬੋਲੇ। ਇੱਕ ਪਾਸੇ 35 ਸਾਲ ਦਾ ਨੌਜਵਾਨ ਸੂਰਬੀਰ ਅਫਗਾਨ ਜਰਨੈਲ ਤੇ ਦੂਜੇ ਪਾਸੇ 75 ਸਾਲਾਂ ਦਾ ਬਜ਼ੁਰਗ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣੇ ਹੱਥ 18 ਸੇਰ ਦਾ ਖੰਡਾ ਫੜਿਆ ਹੋਇਆ ਸੀ। ਦੋਵੇਂ ਯੋਧੇ ਆਪਸ ਵਿੱਚ ਲੜਨ ਲੱਗੇ। ਕਦੇ ਇੱਕ ਯੋਧਾ ਦੂਜੇ ਤੇ ਵਾਰ ਕਰਦਾ ਤੇ ਕਦੇ ਦੂਜਾ ਪਹਿਲੇ ਤੇ ਵਾਰ ਕਰਦਾ। ਦੋਵੇਂ ਇੱਕ ਦੂਜੇ ਦੇ ਵਾਰ ਨੂੰ ਆਪਣੀ ਢਾਲ ਨਾਲ ਰੋਕਦੇ ਰਹੇ। ਨਾਮ ਬਾਣੀ ਦੀ ਤਾਕਤ ਐਨੀ ਸੀ ਕਿ ਬਾਬਾ ਦੀਪ ਸਿੰਘ ਜੀ ਜਦੋਂ ਖੰਡਾ ਚਲਾਉਂਦੇ ਸੀ, ਉਹਨਾਂ ਦੇ ਸਰੀਰ ਵਿੱਚੋਂ ਜੋ ਨਾਮ ਦੀ ਤਰੰਗ ਉੱਠਦੀ ਸੀ, ਉਸ ਦਾ ਅਸਰ ਖੰਡੇ ਉੱਪਰ ਵੀ ਪੈਂਦਾ ਸੀ। ਆਪਸ ਵਿੱਚ ਲੜਾਈ ਕਰਦਿਆਂ ਇੱਕ ਪਲ ਐਸਾ ਵੀ ਆਇਆ ਜਦੋਂ ਦੋਹਾਂ ਨੇ ਇੱਕੋ ਵਾਰੀ ਇੱਕ ਦੂਜੇ ਤੇ ਵਾਰ ਕੀਤਾ ਤੇ ਦੋਹਾਂ ਦੇ ਸਿਰ ਧੜ ਤੋਂ ਜੁਦਾ ਹੋ ਗਏ ਤੇ ਦੋਵੇਂ ਸੂਰਮੇ ਧਰਤੀ ਤੇ ਡਿੱਗ ਪਏ। ਧਰਮ ਸਿੰਘ ਨਾਂ ਦੇ ਇੱਕ ਸਿੰਘ ਨੇ ਬਾਬਾ ਜੀ ਨੂੰ ਕਿਹਾ, "ਬਾਬਾ ਜੀ, ਤੁਸੀਂ ਤਾਂ ਪ੍ਰਣ ਕੀਤਾ ਸੀ ਕਿ ਹਰਮੰਦਰ ਸਾਹਿਬ ਪਹੁੰਚ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਭੇਟ ਕਰਾਂਗਾ।" ਉਸੇ ਵੇਲੇ ਬਾਬਾ ਜੀ ਉੱਠ ਕੇ ਖੜੋ ਗਏ ਤੇ ਉਹਨਾਂ ਨੇ ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਟਿਕਾ ਲਿਆ ਤੇ ਸੱਜੇ ਹੱਥ ਨਾਲ 18 ਸੇਰ ਦਾ ਖੰਡਾ ਖੜਕਾਉਂਦੇ, ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਅੱਗੇ ਵਧਣ ਲੱਗੇ। ਉਹ ਅਫਗਾਨ ਜਿਸ ਨੇ ਬਾਬਾ ਜੀ ਨੂੰ ਵੰਗਾਰਿਆ ਸੀ, ਉਸ ਦੀ ਤਾਕਤ ਸਿਰ ਉਤਰਨ ਨਾਲ ਖਤਮ ਹੋ ਗਈ ਤੇ ਉਹ ਅੱਲਾ ਨੂੰ ਪਿਆਰਾ ਹੋ ਗਿਆ। ਜਿਨ੍ਹਾਂ ਨੇ ਬਾਬਾ ਜੀ ਨੂੰ ਬਿਨਾਂ ਸੀਸ ਦੇ ਖੰਡਾ ਚਲਾਉਂਦੇ ਦੇਖਿਆ, ਉਹ ਡਰ ਨਾਲ ਕੰਬਣ ਲੱਗੇ ਤੇ ਤੌਬਾ ਤੌਬਾ ਕਰਨ ਲੱਗੇ। ਜਦੋਂ ਉਹਨਾਂ ਨੇ ਦੇਖਿਆ ਕਿ ਇੱਥੇ ਤਾਂ ਮੁਰਦੇ ਵੀ ਉੱਠ ਕੇ ਲੜ ਰਹੇ ਹਨ, ਤਾਂ ਵੈਰੀ ਆਪਣੇ ਆਪ ਪਿਛਾਂਹ ਹਟਣ ਲੱਗੇ। ਉਹਨਾਂ ਵਿੱਚ ਦਹਿਸ਼ਤ ਫੈਲ ਗਈ। ਕਿਸੇ ਕੋਲ ਐਨਾ ਹੌਸਲਾ ਨਹੀਂ ਸੀ ਕਿ ਉਹ ਬਾਬਾ ਦੀਪ ਸਿੰਘ ਜੀ ਦਾ ਰਾਹ ਰੋਕ ਸਕੇ। ਸਾਰੇ ਵੈਰੀ ਅਕਾਲ ਪੁਰਖ ਦੀ ਇਸ ਮਹਾਨ ਸ਼ਕਤੀ ਨੂੰ ਕੰਮ ਕਰਦਿਆਂ ਦੇਖ ਰਹੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਤੀ ਸਤੀ ਸਿੰਘ ਨੂੰ ਅਪਾਰ ਸ਼ਕਤੀ ਬਖਸ਼ੀ ਹੋਈ ਸੀ ਤੇ ਆਪਣਾ ਆਸ਼ੀਰਵਾਦ ਦਿੱਤਾ ਸੀ। ਬਾਬਾ ਦੀਪ ਸਿੰਘ ਜੀ ਨੇ ਆਪਣਾ ਪ੍ਰਣ ਪੂਰਾ ਕੀਤਾ ਤੇ ਹਰਮੰਦਰ ਸਾਹਿਬ ਦੇ ਨੇੜੇ ਜਾ ਕੇ ਪੂਰੇ ਜ਼ੋਰ ਨਾਲ ਆਪਣਾ ਸੀਸ ਵਗਾ ਕੇ ਮਾਰਿਆ, ਜੋ ਜਾ ਕੇ ਪਵਿੱਤਰ ਸਰੋਵਰ ਦੇ ਨਜ਼ਦੀਕ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਜਾ ਡਿੱਗਿਆ।